ਲੁਧਿਆਣਾ ਦੇ ਵਿੱਚ ਇੱਕ 24 ਸਾਲਾ ਕੁੜੀ ਨੇ ਫਾਹਾ ਲਗਾ ਆਪਣੀ ਜਾਨ ਦੇ ਦਿੱਤੀ। ਲੜਕੀ ਮੂਲ ਰੂਪ ਤੋਂ ਚੰਡੀਗੜ੍ਹ ਦੀ ਰਹਿਣ ਵਾਲੀ ਹੈ ਤੇ ਉਸ ਦਾ ਵਿਆਹ ਲੁਧਿਆਣਾ ਦੇ ਜਮਾਲਪੁਰ ਇਲਾਕੇ 'ਚ ਹੋਇਆ ਸੀ। ਕਰੀਬ 2 ਸਾਲ ਪਹਿਲਾਂ ਉਹਦਾ ਵਿਆਹ ਹੋਇਆ ਸੀ। ਸੋ ਦੱਸਿਆ ਜਾ ਰਿਹਾ ਹੈ ਕਿ ਇਸ ਲੜਕੀ ਨੇ ਫਾਹਾ ਲਗਾ ਕੇ ਆਤਮ ਹੱਤਿਆ ਕਰ ਲਈ ਹੈ। ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਸਹੁਰੇ ਪਰਿਵਾਰ ਤੇ ਆਰੋਪ ਲਗਾਇਆ ਕਿ ਲੜਕੀ ਨੂੰ ਤੰਗ ਕੀਤਾ ਜਾ ਰਿਹਾ ਸੀ। ਸੋ ਦੱਸ ਦਈਏ ਕਿ ਉਹਨਾਂ ਦੀ ਕੁੜੀ ਨੇ ਤੰਗ ਹੋ ਕੇ ਇੰਨਾ ਵੱਡਾ ਕਦਮ ਚੁੱਕਿਆ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਦੇ ਵਿੱਚ 24 ਸਾਲਾ ਕੁੜੀ ਨੇ ਫਾਹਾ ਲਗਾ ਖੁਦਕੁਸ਼ੀ ਕਰ ਲਈ।
ਬਈ ਇੱਧਰ ਆਪਣਾ ਮੇਰੇ ਕੋਲ ਕੱਲ ਕੋਲ ਆਈ ਤੇ ਕੱਲ ਤਾਂ ਮੈਂ ਆਊਟ ਆਫ ਸਟੇਸ਼ਨ, ਰਾਤੀ ਆਏ 1:30 ਵਜੇ ਮਣੀ ਮਹੇਸ਼ ਤੋਂ ਮੱਥਾ ਟੇਕ ਕੇ ਆਏ ਆ। ਤੇ ਅੱਜ ਸਵੇਰੇ ਮੇਰੇ ਰਿਲੇਟਿਵ ਚ ਮਾਮਾ ਜੀ ਲੱਗਦੇ ਨੇ, ਉਹਨਾਂ ਦੇ ਯਾਨੀ ਮਤਲਬ ਯਾਨੀ ਬੇਟਾ ਜਿੱਥੇ ਵਿਆਹ ਆ, ਉਹਨਾਂ ਦੀ ਯਾਨੀ ਮਤਲਬ ਸਿਸਟਰ ਇਨ ਲਾ ਸਾਲੀ ਸਾਹਿਬ ਹੈਗੀ ਆ, ਜਿਨ੍ਹਾਂ ਨੂੰ ਯਾਨੀ ਕੱਲ ਯਾਨੀ ਲਟਕਾਇਆ ਗਿਆ ਫਾਹੇ ਤੇ। ਫਾਹੇ ਤੇ ਲਟਕਾਇਆ ਗਿਆ ਜਾਂ ਫਿਰ ਉਹਨੂੰ ਮਜਬੂਰ ਕੀਤਾ ਗਿਆ, ਇਹ ਚੀਜ਼ ਦਾ ਯਾਨੀ ਸੱਚ ਦਾ ਸੱਚ ਯਾਨੀ ਮੂਹਰੇ ਆਉਣਾ ਚਾਹੀਦਾ ਹੈ। ਅਸੀਂ ਕਹਿੰਦੇ ਹਾਂ ਕਿ ਯਾਨੀ ਮਤਲਬ ਸੱਚ ਯਾਨੀ ਜਿੱਤੇ, ਝੂਠ ਹਾਰੇ, ਝੂਠ ਦਾ ਯਾਨੀ ਕੋਈ ਸਾਥ ਨਾ ਹੋਵੇ। ਕੱਲ੍ਹ ਨੂੰ ਧੀਆਂ ਭੈਣਾਂ ਸਭ ਦੇ ਸਾਂਝੀਆਂ। ਅੱਜ ਕਿਸੇ ਦੀ ਧੀ ਭੈਣ ਨੂੰ ਅਸੀਂ ਮਾਰਾਂਗੇ, ਰੱਬ ਦੇਖਦਾ ਹੈ। ਅੱਜ ਤਾਂ ਤੁਸੀਂ ਯਾਨੀ ਪੈਸੇ ਦੇ ਰਸੂਖ ਤੇ ਬਚ ਜਾਓਗੇ, ਪਰ ਲੇਕਿਨ ਨਹੀਂ, ਇਹ ਆਪਾਂ ਕਹਿੰਦੇ ਕਿ ਯਾਨੀ ਇਸ ਰਸੂਖ ਤੇ ਬਚਣਾ ਨਹੀਂ ਚਾਹੀਦਾ। ਜੋ ਜਿਹਨੇ ਯਾਨੀ ਜਿਹੜਾ ਗੁਨੇਗਾਰ ਹੈ, ਉਸ ਮੂਹਰੇ ਆਉਣਾ ਚਾਹੀਦਾ। ਇੱਕ ਡੇਢ ਸਾਲ ਤੋਂ ਯਾਨੀ ਕੁੜੀ ਬਹੁਤ ਤੰਗ ਸੀ ਬਾਈ ਜੀ।
ਪੁਲਿਸ ਕੀ ਮਾਮਲਾ ਨਹੀਂ ਦਰਜ ਕਰ ਰਹੀ ਹੈ ਕੀ?
ਪੁਲਿਸ ਬਿਲਕੁਲ ਨਹੀਂ ਕਰ ਰਹੀ ਸੀ ਜੀ। ਪੁਲਿਸ ਤਾਂ ਸੋਚ ਹੀ ਨਹੀਂ ਪੁਲਿਸ ਨੂੰ ਤਾਂ ਯਾਨੀ ਮਹਾਰਾਜ ਪੁਲਿਸ ਕਿਉਂ ਕਰੇਗੀ? ਪੁਲਿਸ ਨੂੰ ਉਹਨੂੰ ਪਤਾ ਕੋਈ ਮੀਡੀਆ ਨਹੀਂ, ਕੋਈ ਕੁਛ ਨਹੀਂ ਇੱਥੇ ਕੋਈ। ਜਦੋਂ ਮੀਡੀਆ ਆਈ ਹੈ ਤਾਂ ਜਾ ਕੇ ਯਾਨੀ ਪੁਲਿਸ ਨੇ ਯਾਨੀ ਉਹ ਕੀਤਾ ਜੀ। ਉਹ ਵੀ ਕੱਚੀ ਲਿਖੀ ਹੈ ਜੀ, ਪੱਕੀ ਨਹੀਂ ਲਿਖੀ।
ਹੁਣ ਪਰਿਵਾਰ ਕੀ ਮੰਗ ਕੀ ਕਰ?
ਪਰਿਵਾਰ ਤਾਂ ਮੰਗ ਕਰ ਇਹੀ ਕਰ ਰਹੇ ਜੀ ਵੀ ਯਾਨੀ ਸੱਚ ਅੱਗੇ ਆਵੇ, ਮੂਹਰੇ ਆਵੇ, ਸਾਰੇ ਅਰੈਸਟ ਹੋਣ। ਹਾਂ, ਬਸ ਸਾਡੀ ਤਾਂ ਇਹੀ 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 ਦਰਖਾਸਤ ਹੈ। ਪੁਲਿਸ ਕਿਉਂ ਨਹੀਂ ਲਿਖ ਰਹੀ ਵਾਏ? ਕੱਲ ਦਾ ਮਾਮਲਾ ਹੈ। ਕੱਲ ਦੀ ਫਾਹੇ 'ਚ ਲਟਕਾਇਆ ਕੁੜੀ ਨੂੰ ਜਾਂ ਲਟਕੀ ਹੈ, ਜਿੱਦਾਂ ਵੀ ਹੈਗਾ, ਕੀ ਗੱਲ ਹੈ ਕਿ ਯਾਨੀ ਉਹਨੂੰ ਡੈੱਡ ਬੋਡੀ ਨੂੰ ਲਾਣ ਨਹੀਂ ਗਏ ਉੱਥੇ? ਵਾਏ ਕੀ ਮਸਲਾ ਹੈ ਕਿ ਇਹਦਾ ਪਤਾ ਨਹੀਂ ਲੱਗ ਰਿਹਾ ਕੀ ਹੋ ਰਿਹਾ ਇਹ। ਮੈਨੂੰ ਇਹ ਨਹੀਂ ਸਭ ਪਤਾ ਲੱਗ ਰਿਹਾ ਪੰਜਾਬ 'ਚ ਆ ਕੀ ਕਰ ਕੀ ਰਹੀ ਹੈ ਪੁਲਿਸ। ਉਹ ਮਾਰੇ ਰਿਪੋਰਟ ਹੈ ਬੱਚਿਆਂ ਦੇ ਕਿਉਂ ਨਹੀਂ ਲਿਖ ਰਹੇ? ਕੱਲ ਪੰਜ ਬੰਦੇ ਆਏ, ਰਾਤੀ 10 ਵਜੇ 10 ਬੰਦੇ ਹੋਰ, ਸਵੇਰੇ ਪੰਜ ਬੰਦੇ ਹੋਰ, ਹੌਲੀ ਹੌਲੀ ਕਰਕੇ ਬੱਸ 'ਚ ਵਿਚਾਰੇ ਯਾਨੀ ਕੋਈ ਕਿਸੇ ਕੋਲ ਬੱਸ ਹੈ, ਕਿਸੇ ਕੋਲ ਸਕੂਟਰ ਹੈ, ਕਿਸੇ ਕੋਲ ਕਾਰ ਹੈ। ਉਹ ਵਿਚਾਰੇ ਅੱਜ ਬੰਦੇ 50 ਹੋ ਗਏ ਜੀ, 100 ਹੋ ਗਏ ਜੀ। ਇਹ ਪਤਾ ਨਹੀਂ ਕੀ ਇੰਤਜ਼ਾਰ ਕਰ ਰਹੇ ਕਿ ਨਹੀਂ ਇੱਥੇ 10,000 ਬੰਦਾ ਇਕੱਠਾ ਹੋਊਗਾ ਤਾਂ ਅਸੀਂ ਰਿਪੋਰਟ ਲਿਖਾਂਗੇ। ਕਿਉਂ ਨਹੀਂ ਲਿਖੀ ਜਾ ਰਹੀ? ਅਸੀਂ ਪ੍ਰਸ਼ਾਸਨ ਤੋਂ ਇਹੀ ਕਹਿ ਰਹੇ ਹਾਂ, ਰਿਪੋਰਟ ਕਿਉਂ ਨਹੀਂ ਲਿਖ ਰਹੇ? ਔਰ ਜੇ ਲਿਖ ਰਹੇ ਤਾਂ ਇੱਕ ਕੱਚੀ ਜਿਹੀ ਯਾਨੀ ਸਿੰਪਲ ਕਿਉਂ ਲਿਖ ਰਹੇ ਆ, ਪੱਕੀ ਕਿਉਂ ਨਹੀਂ ਰਿਪੋਰਟ ਲਿਖੀ ਜਾ ਰਹੀ? ਅਸੀਂ ਇਹੀ ਮੰਗ ਹੈ ਜੀ, ਬਸ ਸਾਨੂੰ ਤਾਂ ਇਨਸਾਫ ਹੋ।
बीना।
बीना जी, क्या हुआ?
मेरी बेटी खत्म हो गई, मेरे बच्चे को मार दिया इन लोगों ने। इन लोगों के ईगो ने मेरे बच्चे को मारा।
कैसे मारा?
इन्होंने मेरे बच्चे को फांसी लटका दिया।
आप कहाँ के रहने वाले हैं?
चंडीगढ़। चंडीगढ़ से मेरे बच्चे की शादी करी थी।
किस जगह पे शादी की?
जमालपुर।
तो आपको कैसे पता चला आपकी लड़की ने जो है सुसाइड किया है या?
फांसी लगा ली?
हमें पड़ोस के जिसने रिश्ता कराया था, उससे पता लगा। इन्होंने हमें फ़ोन नहीं करा कुछ भी कि ऐसे ऐसे बात होगी। इन्होंने एक बार नहीं बताया और हमें 10, 10:30 बजे फ़ोन करके बता रहे। उससे पहले इन्होंने सारे लड़के का सारा कमरा साफ कर दिया। पुलिस वालों को भी नहीं बुलाया इन्होंने। पुलिस तो बहुत लेट पहुंची है। पुलिस बहुत लेट पहुंची पुलिस।
कितनी देर हो गई थी आपकी बच्ची की शादी?
1 साल 10 महीने हो गए हैं।
तो क्या कारण क्या था कि बच्ची ने जो है ऐसा कदम उठाया?
इनके रोज के लड़ाई झगड़े, लड़के का अफेयर चलता था कहीं और, उसकी वजह से लड़की ने ऐसा कदम उठाया। ये इसके सास ससुर भी बड़ा परेशान करते थे, छोटी छोटी चीज़ों पे ताने मारना बहुत। उसका ससुर बहुत परेशान कर रहा था उसको। उसका ससुर उल्टी सीधी बात बोल रहे थे मेरे बच्चे को, ऐसे कहते, तू नंगी होके बाहर नाच ले, ऐसे ऐसे बोलने लग गया था उसका ससुर मेरी बच्ची को। अगर वो कोई डिमांड करती थी या कुछ करती थी, मेरी बच्ची जिम जाती थी, उससे भी प्रॉब्लम होगी इनको कि जिम क्यों जा रही है। मेरे बच्चे को प्रॉब्लम थी, तभी वो जिम जाती थी कि मम्मी, मैं थोड़ा मेंटली डिस्टर्ब बहुत हूँ मम्मी, मेरा थोड़ा मन लगा रहता है। उससे भी इन लोगों को दिक्कत होगी।
अभी पुलिस पर क्या कार्रवाई आपने करवाई है? क्या पुलिस ने कार्रवाई की?
एक्शन ही नहीं ले रही पुलिस तो, कुछ भी एक्शन नहीं ले रही। कल से भटक रहे हैं हम। कल से इन्होंने कोई कार्रवाई नहीं करी। कल से हमारी कोई रिपोर्ट नहीं लिखी। हाँ, कल से इन्होंने कोई रिपोर्ट नहीं लिखी। अब रिपोर्ट लिखी इन्होंने, बड़ी मुश्किल से लिखी। अब कल के दिन से आज दिन।
मामला यही हुआ जी, हमारी लड़की को उन्होंने जान से मारा फांसी पे लटका के और कल से हमारी कोई सुनवाई नहीं हो रही है। ना इनके घर वालों को अभी तक यहाँ थाने में बुलाया गया, ना था घर से कोई आ रहा है उनके।
पकड़वाओ पहले उनको।
उनको अरेस्ट करवाओ।
उनको अरेस्ट कराओ।
मांग क्या कर रहे हो आप?
उनको इन्हें में इंसाफ चाहिए। सारे जेल में सड़े बस पड़ के, जैसे मेरी बच्ची सड़ी है ना।
वो तो उसका लिखा
वो उसका लिखा हुआ नहीं है, वो इन्होंने अपनी तरफ से लिखा है। वो इन्होंने छुपा दिए। पुलिस के आने से पहले तो उन्होंने सारे सबूत मिटा दिए थे। पुलिस को जब मेरे बच्चे ने लगाई फांसी तो फर्ज पुलिस को बुलाने का पड़ता था सबसे पहले। इन्होंने खुद उतार के हॉस्पिटल में डाला, पुलिस को इन्होंने कंफर्म ही नहीं किया।
ਸਰ, ਇੱਕ ਲੜਕੀ ਨੇ ਜਿਹੜਾ ਸੁਸਾਈਡ ਕੀਤਾ ਹੈਗਾ, ਕੀ ਮਾਮਲਾ ਸਾਹਮਣੇ ਆਇਆ ਹੈ?
ਲੜਕੀ ਦਾ ਨਾਮ ਸੀਗਾ ਅੰਜਲੀ ਉਰਫ ਅਵਨੀ। ਇਹ ਕਰੀਬ 2 ਸਾਲ 22 ਮਹੀਨੇ ਪਹਿਲਾਂ ਇੱਥੇ ਵਿਆਹੀ ਸੀਗੀ ਰਿਸ਼ੂ ਗਰਗ ਦੇ ਨਾਲ, HE 72 Jamalpur colony ਦੇ ਵਿੱਚ। ਤੇ ਕੱਲ ਉਹਨੇ ਸਵੇਰੇ ਪੱਖੇ ਨਾਲ ਫਾਹਾ ਲੈ ਕੇ ਸੁਸਾਈਡ ਕਰ ਲਈ। ਸਾਨੂੰ ਇਹਦੀ 2 ਵਜੇ ਇਤਲਾਹ ਮਿਲੀ ਸੀ ਤੇ ਜਿਹੜੀ ਡੈੱਡ ਬੋਡੀ ਆ ਉਹ ਉਤਾਰ ਕੇ ਮਤਲਬ ਫੋਰਟਿਸ ਹਸਪਤਾਲ ਲੈ ਗਏ ਆ। ਫੋਰਟਿਸ ਹਸਪਤਾਲ ਅਸੀਂ ਪਹੁੰਚੇ, ਉੱਥੇ ਡਾਕਟਰਾਂ ਨੇ ਮਤਲਬ ਦੱਸਤਾ ਵੀ ਡੈੱਡ ਬੋਡੀ ਰਿਲੀਜ਼ ਕਰਾ ਕੇ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਾ ਦਿੱਤੀ ਗਈ ਆ। ਤੇ ਅੱਜ ਅਸੀਂ ਇਹਦੇ ਸੰਬੰਧ ਚ ਜੇਰ ਧਾਰਾ 194 BNSS, ਜਿਹਨੂੰ ਪਹਿਲਾਂ 174 ਦੀ ਕਾਰਵਾਈ ਕਹਿੰਦੇ ਸੀ, ਉਹ ਅਮਲ ਵਿੱਚ ਲਿਆ ਲਿਆ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਮੈਡੀਕਲ ਰਿਪੋਰਟ ਦੇ ਵਿੱਚ, ਪੋਸਟਮਾਰਟਮ ਰਿਪੋਰਟ ਦੇ ਵਿੱਚ ਆਊਗਾ, ਉਹਦੇ ਹਿਸਾਬ ਨਾਲ ਅੱਗੇ ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਉਹ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਠੀਕ ਹੈ।